ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ ਪੁਲਿਸ ਨੂੰ ਉਸ ਵੇਲੇ ਭਾਜੜਾਂ ਪੈ ਗਈਆਂ ਜਦੋਂ ਇਹ ਸਿਵਲ ਹਸਪਤਾਲ ਦੇ ਵਿੱਚ ਵੱਡਾ ਹੰਗਾਮਾ ਹੋ ਜਾਂਦਾ ਹੈ। ਦੱਸ ਦਈਏ ਕਿ ਲੁਧਿਆਣਾ ਹਸਪਤਾਲ ਦੇ ਵਿੱਚ ਮੈਡੀਕਲ ਕਰਵਾਉਣ ਨੂੰ ਲੈ ਕੇ ਦੋ ਹਵਾਲਾਤੀਆਂ ਨੂੰ ਲੈ ਕੇ ਆਏ ਤਾਂ ਇਸ ਦੌਰਾਨ ਮੌਕਾ ਦੇਖਦੇ ਹੋਏ ਇਹ ਮੁਲਜ਼ਮ ਚਕਮਾ ਦੇ ਕੇ ਭੱਜਣ 'ਚ ਕਾਮਯਾਬ ਹੋ ਗਏ, ਪਰ ਇਸ ਦੌਰਾਨ ਪੁਲਿਸ ਨੇ ਮੁਸਤੈਦੀ ਦਿਖਾਉਂਦੇ ਹੋਏ ਪਿੱਛਾ ਕਰਕੇ ਮੁੜ ਇਹਨਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ। ਇਸ ਸੰਬੰਧੀ ਪੁਲਿਸ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਮੁਲਜ਼ਮ ਚੋਰੀ ਦੇ ਕੇਸ ਦੇ ਵਿੱਚ ਲਿਆਂਦੇ ਗਏ ਸੀ ਤੇ ਇਹਨਾਂ ਵੱਲੋਂ ਜਦੋਂ ਮੈਡੀਕਲ ਕਰਵਾਉਣ ਲਈ ਲਿਆਂਦਾ ਗਿਆ ਤਾਂ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਗਈ, ਪਰ ਪੁਲਿਸ ਨੇ ਮੌਕੇ ਤੇ ਹੀ ਇਹਨਾਂ ਨੂੰ ਕਾਬੂ ਕਰ ਲਿਆ। ਤਾਂ ਅੱਗੇ ਜਾ ਕੇ ਮੁੜ ਥੋੜੇ ਜਿਹੇ ਬਿਆਨ ਦੇਣ ਤੋਂ ਪੁਲਿਸ ਕਤਰਾਉਂਦੇ ਵੀ ਨਜ਼ਰ ਆਏ।
ਬਾਈ, ਇਹੀ ਭੱਜਣ ਲੱਗੇ ਸੀ ਮੁੰਡੇ?
ਇਹੀ ਮੁੰਡੇ ਭੱਜਣ ਲੱਗੇ ਸੀ।
ਅਸੀਂ ਮੈਡੀਕਲ ਕਰਾਉਣ ਆਏ ਸੀ, ਮੈਡੀਕਲ ਟੈਸਟ ਕਰਾ ਲਈਏ ਕਿਸੇ
ਜੀ, ਇਹ ਭੱਜਣ ਲੱਗੇ ਸੀਗੇ ਜੀ?
ਸਰ, ਇਹ ਭੱਜਣ ਲੱਗੇ ਸੀ।
ਸਰ, ਇਹ ਭੱਜਣ ਲੱਗੇ ਸੀ।
ਇਹਨਾਂ ਨੂੰ ਕਿੱਥੋਂ ਫੜਿਆ ਜੀ ਤੁਸੀਂ?
ਇੱਥੇ ਹੀ ਆ, ਫੜਨ ਨਾਲ ਨਿਕਲਣ ਲੱਗੇ, ਮੈਂ ਨਾਲ ਹੀ ਫਿਰ ਨੱਪ ਲਿਆ।
ਅੱਛਾ ਜੀ। ਇਹ ਹੈ ਕਿਹੜੇ ਕੇਸ 'ਚ ਨੇ ਜੀ ਇਹ?
ਇੱਕ ਮਿੰਟ,
ਸਰ, ਕਿਹੜੇ ਕੇਸ 'ਚ ਗਏ ਸੀ ਅੰਦਰ ਇਹ?
ਹੈ ਕਿਹੜੇ ਕੇਸ ਨੇ?
ਅਸੀਂ ਟੈਸਟ ਕਰਾ ਲਈਏ, ਮੈਂ ਟੈਸਟ ਕਰਾ ਕੇ ਦੱਸਦਾ।
ਨਹੀਂ, ਕਿਹੜੇ ਕੇਸ 'ਚ ਗਏ ਸੀ ਅੰਦਰ ਇਹ?
ਉਹ ਜਾਣਾ ਹੈ ਤਾਂ ਜਾਣ ਭੇਜ ਲਿਆ।
ਇਹ ਕਿੰਨੇ ਜਣੇ ਆ? ਤਿੰਨ ਜਣੇ ਨੇ।
ਦੋ ਜਣੇ।
ਸਰ, ਕਿੱਥੋਂ ਫੜੇ ਇਹ?
ਉਹ ਨਾਲ ਹੀ ਆਪਣੇ ਕੋਲ ਸੀ। ਮੈਂ ਤੁਹਾਨੂੰ ਇੱਕ ਇੱਕ ਬੱਕੀ ਨਾਲ ਐ ਨਾ ਕਰੋ, ਐ ਨਾ ਕਰੋ। ਨਹੀਂ
ਮਾਮਲਾ ਕੀ ਹੈ ਸਰ? ਸਰ, ਦੱਸਿਆ ਕੈਦੀ ਭੱਜੇ ਸੀ ਇੱਥੋਂ।
ਕੋਈ ਭੱਜਿਆ ਕੋਈ ਨਹੀਂ ਗਾ, ਅਸੀਂ ਨਾਲ ਹੀ, ਇਹੋ ਜਿਹੀ ਗੱਲ ਨਹੀਂ, ਮੁਲਾਜ਼ਮ ਸੀਗੇ, ਮਾੜਾ ਜਿਹਾ ਮੋੜਨ ਲੱਗੇ ਸੀ, ਉਹ ਚ ਕਰਨਾ ਦੇਣ ਲੱਗੇ, ਨਾਲ ਹੀ ਕਰ ਲਏ ਕਹਿ ਹਾਂ ਹਾਂ ਹਾਂ, ਬਿਲਕੁਲ ਬਸ ਕਰਨ ਲੱਗੇ।
ਸਰ, ਕਿਉਂ ਭੱਜੇ ਸੀ? ਸਰ, ਸਰ, ਕੋਸ਼ਿਸ਼ ਹੋਈ ਹੈ ਭੱਜਣ ਦੀ?
ਕੋਸ਼ਿਸ਼ ਕਰਨ ਲੱਗੇ ਸੀ, ਪਰ ਅਸੀਂ ਦਬੋਚ ਲਏ ਜੀ, ਦਬੋਚ ਲਏ ਜੀ।
ਹੈ ਕੇਸ ਕਿਹੜਾ, ਕਿਹੜੇ ਕਿਹੜੇ ਮੁਕੱਦਮੇ ਚਲੇ ਆ?
ਇਹ ਸਜ਼ਾ ਹੋਈ ਹੈ ਇਹਨਾਂ ਨੂੰ, ਸਜ਼ਾ ਹੋਈ ਆ ਕੱਲ ਚੋਰੀ 379 ਵੀ।
ਕਾਹਦੀ ਸਜ਼ਾ ਹੈ? ਕਿਹੜੀ ਕਿਹੜੀ ਧਾਰਾ ਲੱਗੀ ਹੈ? 310।
ਇਸ ਦੌਰਾਨ ਸਿਵਲ ਹਸਪਤਾਲ ਦੇ ਵਿੱਚ ਕਾਫੀ ਹੰਗਾਮਾ ਵੀ ਹੋਇਆ ਤੇ ਕਾਫੀ ਭੀੜ ਵੀ ਲੱਗ ਗਈ। ਇਸ ਨੂੰ ਲੈ ਕੇ ਕਿਤੇ ਨਾ ਕਿਤੇ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਤੇ ਸਵਾਲ ਵੀ ਖੜੇ ਹੋ ਰਹੇ ਨੇ ਕਿ ਕਿਸ ਤਰ੍ਹਾਂ ਮੈਡੀਕਲ ਕਰਵਾਉਣ ਆਏ ਇਹ ਮੁਲਜ਼ਮ ਭੱਜ ਨਿਕਲੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।